ਥਾਣਾ ਫਤਿਹਗੜ ਚੂੜੀਆਂ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ 130 ਗ੍ਰਾਮ ਹਿਰੋਇਨ ਅਤੇ 5900 ਰੁਪਏ ਡਰਗਮਨੀ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਤੇ ਇਸ ਸਬੰਧੀ ਐਸਐਚਓ ਕਿਰਨਦੀਪ ਸਿੰਘ ਨੇ ਦੱਸਿਆ ਕਿ ਐਸਐਸਪੀ ਸੁਹਿ일 ਕਾਸਿਮ ਮੀਰ ਅਤੇ ਐਸਪੀ ਗੁਰਮੀਤ ਸਿੰਘ ਸਹੋਤਾ ਦੀਆਂ ਹਦਾਇਤਾਂ ਅਨੁਸਾਰ ਬਟਾਰਾ ਪੁਲਿਸ ਹਰ ਤਰ੍ਹਾਂ ਦੇ ਜੁਰਮ ਕਰਨ ਵਾਲੇ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਲਈ ਵਚਨਬੰਦ ਹੈ ਤੇ ਉਹਨਾਂ ਦੱਸਿਆ ਕਿ ਐਸਆਈ ਲਖਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਵੱਲੋਂ ਪਿੰਡ ਡਾਲੇ ਚੱਕ ਤੋਂ ਸੰਜੀਪ ਕੁਮਾਰ ਨਾਇਕ ਪੁੱਤਰ ਸਤਪਾਲ ਵਾਸੀ ਡਾਲੇ ਚੱਕ ਨੂੰ ਕਾਬੂ ਕਰਕੇ ਉਸ પાસે 130 ਗ੍ਰਾਮ ਹੈਰੋਇਨ ਅਤੇ 5900 ਰੁਪਏ ਭਾਰਤੀ ਕਰੰਸੀ ਦ੍ਰਗਮਣੀ ਬਰਾਮਦ ਕੀਤੀ ਹੈ ਤੇ ਸੰਜੀਪ ਕੁਮਾਰ ਦੇ ਖਿਲਾਫ ਮੁਕਦਮਾ ਦਰਜ ਕਰਕੇ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਏ ਜੀ ਜਿਹੜੇ ਸਾਡੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਸੁਹੇਲ ਮੀਰ ਜੀ ਸਾਡੇ ਐਸਪੀ ਡੀ ਸਾਹਿਬ ਸ਼੍ਰੀ ਗੁਰਪ੍ਰਤਾਪ ਸਿੰਘ ਸੋਤਾ ਉਹਨਾਂ ਦੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਐ ਸਖਤ ਕਾਰਵਾਈ ਜਿਹੜੀ ਆ ਬਚលਿਆਂਦੀ ਜਾ ਰਹੀ ਆ ਇਸੇ ਮੁਹਿੰਮ ਤਹਿਤ ਚੌਕੀ ਇੰਚਾਰਜ ਕਾਲਾ ਫਗਣਾ ਵੱਲੋਂ ਕੱਲ ਮਿਤੀ 22 9 2024 ਨੂੰ ਗਾਲੇ ਚੱਕ ਪਿੰਡ ਦੇ ਨੇੜੇ ਤੋਂ ਇੱਕ ਵਿਅਕਤੀ ਜਿਸ ਦਾ ਨਾਮ ਸੰਜੀਵ ਕੁਮਾਰ ਪੁੱਤਰ ਸੱਤਪਾਲ ਵਾਸੀ ਪਿੰਡ ਡਾਲੇਚੱਕ ਨੂੰ ਕਾਬੂ ਕਰਕੇ ਉਸ ਕੋਲੋਂ 130 ਗ੍ਰਾਮ ਹੈਰੋਇਨ ਅਤੇ 5200 ਰੁਪਏ ਡਰੱਗ ਮਨੀ ਜਿਹੜੀ ਆ ਬਰਾਮਦ ਕਰਕੇ ਮਕਦਮਾ ਨੰਬਰ 95 ਬੜਾ 24 ਜੇਰੇ ਤਾਰਾ 2127 ਐ ਐਨਡੀਪਸ ਐਕਟ ਦਰਜ ਰਿਸ਼ ਕਰਕੇ ਤਫਤੀਸ਼ ਅਮਲ ਚਲਾਈ ਜਾਂਦੀ ਗਈ ਆ ਤੇ ਦੋਸ਼ੀ ਕੋਲੋਂ ਜਿਹੜੀ ਆ ਢੁਗਾਈ ਨਾਲ ਪੁੱਛ ਪੜਤਾ ਗਿਆ ਰਹੀ ਆ ਕਿ ਉਹ ਇਹ ਨਸ਼ੀਲਾ ਪਦਾਰਥ ਕਿਸ ਵਿਅਕਤੀ ਕੋਲੋਂ ਲੈ ਕੇ ਆਉਂਦਾ ਆ ਤੇ ਅੱਗੇ ਕਿੰਨਾ ਕਿੰਨਾ ਵਿਅਕਤੀਆਂ ਨੂੰ ਜਿਹੜਾ ਵੇਚਦਾ ਆ ਤੇ ਇਹਦੀ ਜਿਹੜੀ ਢੁਗਾਈ ਨਾਲ ਪੁੱਛ ਪੜਤਾਲ ਕਰਕੇ ਤੇ ਇਹ ਜਿੰਨਾ ਦੁਸ਼ਿਆ ਕੋਲੋਂ ਹੈਰੋਇਨ ਲੈ ਕੇ ਆਉਂਦਾ ਵਾ ਤੇ ਜਿੰਨਾ ਜਿੰਨਾਂ ਨੂੰ ਵੇਚਦਾ ਵਾ ਉਹਨਾਂ ਨੂੰ ਮੁਕਦਮੇ ਚ ਨਾਮਜ਼ਦ ਕਰਕੇ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਅਪਰਾਧੀਆਂ ਖਿਲਾਫ ਜਿਹੜੀ ਠੋਸ ਕਾਰਵਾਈ ਅਮਰ ਚ ਲਿਆਂਦੀ ਜਾਊਗੀ ਜੀ ਤੇ ਪਹਿਲਾਂ ਵੀ ਮਾਮਲਾ ਦੱਸਿਆ ਨਹੀਂ ਇਹਨਾਂ ਦੇ ਖਿਲਾਫ ਕੋਈ ਕੇਸ ਰਜਿਸਟਰ ਨਹੀਂ ਆ ਬਟ ਇਹਨਾਂ ਦਾ ਇੱਕ ਬੇਟਾ ਆ ਜੀ ਰਾਹੁਲ ਰਾਏ ਉਹਦੇ ਖਿਲਾਫ ਪਹਿਲਾਂ ਵੀ ਐਨਡੀਪੀ ਐਕਟ ਦੇ ਤਹਿਤ ਮੁਕਦਮਾ ਦਰਜਾ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਆ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਮਤਲਬ ਜਿਹੜੀਆਂ ਅਗਲੀ ਤਫਤੀਸ਼ ਜਿਹੜੀਆਂ ਅਮਲ ਚਲਿਆਂ ਦਿੱਤੀ ਜਾਵੇਗੀ ਤੇ ਸਰ ਚੋਰੀ ਦੀਆਂ ਵਾਰਦਾਤਾਂ ਕਿ ਮੋਰੀਆਂ ਉੱਤੇ ਵੀ ਪੁਲਿਸ ਮਸ਼ਹਤਤ ਰੱਖਦੀ ਹੈ ਜਿਹੜੀ ਇਹ ਕਰ ਰਹੀ ਹੈ ਪੁਲਸ ਵੱਲੋਂ ਕਰੀ ਹੈ ਜੀ ਬਿਲਕੁਲ ਜੀ ਜਦੋਂ ਵੀ ਸਾਨੂੰ ਕੋਈ ਕਿਸੇ ਕਿਸਮ ਦੀ ਕੋਈ ਵੀ ਸੂਚਨਾ ਮਿਲਦੀ ਹੈ ਤੇ ਤੁਰੰਤ ਜਿਹੜਾ ਸਾਡੇ ਵੱਲੋਂ ਲੋਕੇ ਤੇ ਜਿਹੜਾ ਅਜੋਰ ਤੇ ਟੀਮਾਂ ਭੇਜ ਕੇ ਤੇ ਜਿਹੜੀ ਹੈ ਠੋਸ ਕਾਰਵਾਈ ਅਮਲ ਚਲਿਆਂ ਦਿੱਤੀ ਜਾਂਦੀ ਹੈ ਤੇ ਹਰ ਕਿਸਮ ਦੇ ਅਪਰਾਧ ਨੂੰ ਲੱਭਾ ਵਾ ਟਰੇਸ ਕਰਨ ਦੇ ਵਿੱਚ ਪੂਰੀ ਦਜਸ਼ਤੀ ਨਾਲ ਮਿਹਨਤ ਕਰਕੇ ਕਰਾਇੰ ਨੂੰ ਟ੍ਰੇਸ ਕਰਕੇ ਤੇ ਬਰਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਮੱਛੀਆਂ ਦੀ ਜਾਂਦੀ ਹੈ